ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਦਾਸ ਮੀਤ ਮੈਨੇਜਰ ਬਾਬਾ ਬਕਾਲਾ ਸਾਹਿਬ, ਸਾਨੂੰ ਫੋਨ ਪੁੱਜਾ ਸੀਗਾ ਕਿ ਪਿੰਡ ਠਾਣੇਵਾਲ ਵਿਖੇ ਜੋ ਕਿ ਛੋਟੇ ਛੋਟੇ ਬੱਚਿਆਂ ਨੇ ਗੁਰਦੁਆਰਾ ਸਾਹਿਬ ਵਿਖੇ ਮਹਾਰਾਜ ਦੇ ਸਰੂਪ ਦੀ ਜਿਹੜੀ ਆ ਨਾਲ ਛੇੜਛਾੜ ਕੀਤੀ ਆ, ਤੇ ਅਸੀਂ ਮੌਕੇ ਤੇ ਪੁੱਜ ਕੇ ਨਾਲ ਸਤਿਕਾਰ ਕਮੇਟੀ, ਪਿੰਡ ਦੇ ਪਤਵੰਤੇ, ਜੋ ਵੀ ਅਸੀਂ ਜਾ ਕੇ ਮੌਕੇ ਤੇ ਵੇਖਿਆ, ਵੇਖ ਕੇ ਅਸੀਂ ਸਾਰੇ ਪ੍ਰਬੰਧਕ ਕਮੇਟੀ ਵੱਲੋਂ ਤੇ ਸਤਿਕਾਰ ਕਮੇਟੀ ਵੱਲੋਂ ਸੋ ਫੈਸਲਾ ਕੀਤਾ ਗਿਆ, ਗੁਰੂ ਮਹਾਰਾਜ ਦੇ ਸਰੂਪ ਅਸੀਂ ਲਿਆ ਕੇ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ ਸ਼ੋਭਾਇਮਾਨ ਕਰ ਦਿੱਤੇ ਆ। ਜੋ ਵੀ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏਗਾ, ਸੰਗਤਾਂ ਨੇ ਉੱਥੇ ਫੈਸਲਾ ਕੀਤਾ ਵੀ ਪ੍ਰਬੰਧਕਾਂ ਨੇ ਵੀ ਸਾਨੂੰ ਮਨਜ਼ੂਰ ਹੋਏਗਾ, ਲਿਆ ਕੇ ਅਸੀਂ ਸ਼ੋਭਾਇਮਾਨ ਕੀਤੇ ਆ। ਅਗਲਾ ਪ੍ਰੋਗਰਾਮ ਜਿਹੜਾ ਵਾ ਅਸੀਂ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਭੇਜ ਦਿਆਂਗੇ। ਜੋ ਵੀ ਫੈਸਲਾ ਆਏਗਾ ਉਹਦੇ ਤੇ ਜਿਹੜਾ ਵਾ ਉਹ ਪ੍ਰਬੰਧਕ ਕਮੇਟੀ ਪਹਿਰਾ ਦੇਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਦੁਖਦਾਈ ਘਟਨਾ ਸੀ। ਜਦੋਂ ਸਾਨੂੰ ਪਤਾ ਲੱਗਾ, ਅੱਜ ਹੀ ਪਤਾ ਲੱਗਾ ਸੀ, ਅਸੀਂ ਤੁਰੰਤ ਉਸੇ ਵੇਲੇ ਸਿੰਘਾਂ ਨਾਲ ਗੁਰਮਤਾ ਕੀਤਾ ਤੇ ਆਪਣੇ ਮੈਨੇਜਰ ਬਾਬਾ ਬਕਾਲਾ ਸਾਹਿਬ ਦੇ ਨਾਲ ਫੋਨ ਤੇ ਸੰਪਰਕ ਕੀਤਾ। ਉਹਨਾਂ ਨੇ ਡਿਊਟੀ ਮੀਤ ਮੈਨੇਜਰ ਭਾਈ ਸ਼ੇਰ ਸਿੰਘ ਹੋਣਾਂ ਦੀ ਲਾਈ। ਜਦੋਂ ਅਸੀਂ ਉੱਥੇ ਜਾ ਕੇ ਸਾਰਾ ਮੌਕਾ ਵੇਖਿਆ ਹੈ, ਛੋਟੇ ਛੋਟੇ ਬੱਚੇ ਆਏ ਨੇ 28 ਤਰੀਕ ਵਾਲੇ ਦਿਨ, ਤੇ ਉਹਨਾਂ ਨੇ ਆਣ ਕੇ ਸਤਿਗੁਰਾਂ ਦੇ ਜੋ ਮਹਾਰਾਜ ਸ਼ਸਤਰਾਂ ਦੀ ਵੀ ਬੇਅਦਬੀ, ਭਾਵ ਕਿ ਜੋੜੇ ਲੈ ਕੇ ਰੁਮਾਲਿਆਂ ਤੇ ਚੜ੍ਹੇ, 2 ਘੰਟੇ ਪੂਰੀ ਛੇੜਛਾੜ ਉਹਨਾਂ ਨੇ ਕੀਤੀ। ਉਹ ਬਰਦਾਸ਼ਤ ਕਰਨ ਤੋਂ ਬਾਹਰ ਹੀ ਸੀ। ਜਦੋਂ ਅਸੀਂ ਪਿੰਡ ਦੇ ਪ੍ਰਬੰਧਕਾਂ ਨਾਲ ਗੱਲ ਕੀਤੀ ਹੈ, ਇਹਨਾਂ ਨੇ ਫੈਸਲੇ ਨੂੰ ਮੰਨਿਆ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਵੇਗਾ ਅਸੀਂ ਮੰਨਾਂਗੇ, ਪਰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਹੋਣਾਂ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਸਿੰਘ ਸਾਹਿਬਾਨ ਜੀ, ਕਿਉਂਕਿ ਪਹਿਲੀ ਘਟਨਾ ਜਿਹੜੀ ਵਾਪਰੀ ਹੈ ਜੰਮੂ ਦੇ ਵਿੱਚ ਬੜੀ ਦੁਖਦਾਈ ਹੈ। ਗੁਰੂ ਘਰ ਜਿੰਦੇ ਮਾਰ ਦੇਣੇ, ਕੈਮਰੇ ਲੱਗ ਜਾਣੇ, ਕੋਈ ਵੱਡੀ ਗੱਲ ਨਹੀਂ। ਚੋਰਾਂ ਅਗਾੜੀ ਜਿੰਦੇ ਵੀ ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ, ਤੋੜ ਸਕਦੇ, ਅੰਦਰ ਜਾ ਸਕਦੇ ਨੇ ਜੀ। ਵੇਖੋ, ਉੱਥੇ ਵੀ ਘਟਨਾ ਵਾਪਰੀ ਹੈ। ਹਰ ਇੱਕ ਗੁਰੂ ਘਰ ਵਿੱਚ ਪਹਿਰੇਦਾਰੀ ਹੋਣੀ ਜ਼ਰੂਰੀ ਹੈ। ਇਸ ਗੁਰੂ ਘਰ ਵਿੱਚ ਕੋਈ ਵੀ ਪਹਿਰੇਦਾਰੀ ਨਹੀਂ ਸੀ। ਦਿਨੇ ਬੱਚੇ 2 ਵਜੇ ਆਣ ਕੇ ਜਿਹੜੀ ਉਹ ਘਟਨਾ ਕਰਕੇ ਗਏ ਸਨ, ਜਿਹੜੀ ਬਰਦਾਸ਼ਤ ਕਰਨ ਤੋਂ ਬਾਹਰ ਸੀ। ਇੱਕ ਦੀ ਉਮਰ 5 ਸਾਲ ਹੈ, 7 ਸਾਲ ਹੈ। ਹੁਣ ਜੇ ਕਾਨੂੰਨੀ ਕਾਰਵਾਈ ਅਸੀਂ ਕਰਾਉਂਦੇ ਤੇ ਇਹ ਵੀ ਥਾਣੇ ਕਚਹਿਰੀਆਂ ਤੁਰੇ ਫਿਰਨੇ ਸਨ, ਪਰ ਇੱਥੋਂ ਦੇ ਮੈਨੇਜਰ ਮੀਤ ਉਹਨਾਂ ਨੇ ਵੀ ਗੁਰਮਤਾ ਕੀਤਾ, ਹੈੱਡ ਗ੍ਰੰਥੀ ਸਾਹਿਬ ਉਹਨਾਂ ਨੇ ਗੁਰਮਤਾ ਕੀਤਾ ਕਿ ਇਹ ਫੈਸਲਾ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਭੇਜ ਦਿੱਤਾ ਹੈ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿੱਥੇ ਗੁਰੂ ਘਰ ਵਿੱਚ ਕੋਈ ਚਾਰ ਦੀਵਾਰੀ ਨਹੀਂ, ਕੋਈ ਸੇਵਾਦਾਰੀ ਨਹੀਂ, ਕੋਈ ਉੱਥੋਂ ਦੇ ਗ੍ਰੰਥੀ ਨਹੀਂ, ਉੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਆ ਕੇ ਆਪਾਂ ਨੂੰ ਗੁਰੂ ਘਰ ਵਿਖੇ ਸੁਭਾਇਮਾਨ ਕਰ ਦੇਣੇ ਚਾਹੀਦੇ ਨੇ। ਕਿਉਂਕਿ ਜਦੋਂ ਬੇਅਦਬੀ ਹੋ ਜਾਂਦੀ ਹੈ, ਉਦੋਂ ਅਸੀਂ ਇਕੱਠੇ ਹੁੰਦੇ, ਉਦੋਂ ਫੈਸਲਾ ਲੈਂਦੇ ਆ। ਸਾਨੂੰ ਫੈਸਲੇ ਪਹਿਲਾਂ ਲੈ ਲੈਣੇ ਚਾਹੀਦੇ ਆ, ਜਿਹਦੇ ਨਾਲ ਐਸੀਆਂ ਘਟਨਾ ਨਾ ਘਟਣ, ਜਿਹਦੇ ਨਾਲ ਸਿੱਖ ਕੌਮ ਦਾ ਸਿਰ ਨੀਵਾਂ ਹੁੰਦਾ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਆਨ ਸ਼ਾਨ ਦਾ ਜਿਹੜੀ ਉਹ ਬੇਅਦਬੀ ਹੁੰਦੀ ਹੈ, ਜਿਹੜੀ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੁੰਦੀ ਹੈ। ਇਹ ਮੇਰੀ ਬੇਨਤੀ ਹੈ ਸਿੰਘ ਸਾਹਿਬ ਹੋਣਾਂ ਨੂੰ ਅਤੇ ਸੰਸਥਾਵਾਂ ਨੂੰ ਵੀ ਬੇਨਤੀ ਹੈ ਕਿ ਜ਼ਰੂਰ ਇਕੱਠੇ ਹੋ ਕੇ ਕੋਈ ਫੈਸਲਾ ਲਓ, ਜਿਹਦੇ ਨਾਲ ਸਤਿਗੁਰਾਂ ਦਾ ਸਤਿਕਾਰ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।